ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ ਆਪਣੇ ਪੇਜ ਦੇ ਉੱਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਅੱਜ ਦੀ ਜਿਹੜੀ ਸੱਚੀ ਘਟਨਾ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ, ਉਹ ਮੋਹਾਲੀ ਜ਼ਿਲ੍ਹੇ ਦੇ ਪਿੰਡ ਦੀ ਹੈ ਜੀ, ਜਿੱਥੇ ਮੇਵਾ ਸਿੰਘ ਬੈਂਕ ਦੇ ਵਿੱਚ ਇੱਕ ਉੱਚ ਅਹੁਦੇ ਤੇ ਅਧਿਕਾਰੀ ਸਨ ਤੇ ਉਹਨਾਂ ਦੀ ਪਤਨੀ ਸੀ ਪ੍ਰੀਤਮ ਕੌਰ। ਪ੍ਰੀਤਮ ਕੌਰ ਤੇ ਮੇਵਾ ਸਿੰਘ ਦੇ ਤਿੰਨ ਬੱਚੇ ਸਨ ਤੇ ਮੇਵਾ ਸਿੰਘ ਸੇਵਾ ਮੁਕਤ ਇਸੇ ਸਾਲ ਦੇ ਵਿੱਚ ਹੀ ਹੋਇਆ ਸੀ। ਹੁਣ ਉਹਨਾਂ ਦੇ ਤਿੰਨ ਜਿਹੜੇ ਅੱਗੇ ਬੇਟੇ ਹੀ ਸਨ, ਸਭ ਤੋਂ ਵੱਡਾ ਬੇਟਾ ਮਨਮੋਹਨ ਸਿੰਘ ਸੀ, ਉਸ ਤੋਂ ਛੋਟਾ ਬੇਟਾ ਕੁਲਦੀਪ ਸਿੰਘ ਤੇ ਉਸ ਤੋਂ ਛੋਟਾ ਬੇਟਾ ਅਵਤਾਰ ਸਿੰਘ ਸੀ। ਕੁਲਦੀਪ ਸਿੰਘ ਸੀ ਜਿਹੜਾ, ਇਹ ਬੈਂਕ ਦੇ ਵਿੱਚ ਹੀ ਨੌਕਰੀ ਕਰਦਾ ਸੀ ਤੇ ਚੰਡੀਗੜ੍ਹ ਦੇ ਵਿੱਚ ਇੱਕ ਆਪਣੇ ਪਰਿਵਾਰ ਦੇ ਨਾਲ ਫਲੈਟ ਦੇ ਵਿੱਚ ਅਲੱਗ ਰਹਿ ਰਿਹਾ ਸੀ। ਉਸ ਤੋਂ ਜਿਹੜਾ ਬੇਟਾ ਅਵਤਾਰ ਸਿੰਘ ਸੀ, ਉਹ ਆਸਟ੍ਰੇਲੀਆ ਸੈਟਲ ਸੀ। ਰਹਿ ਗਿਆ ਹੁਣ ਮਨਮੋਹਨ ਸਿੰਘ ਸੀ। ਮਨਮੋਹਨ ਸਿੰਘ ਕਹਿ ਦਿੰਦੇ ਆ ਦਿਮਾਗ ਤੋਂ ਬਹੁਤ ਜ਼ਿਆਦਾ ਮੰਦਬੁੱਧੀ ਸੀ, ਵੈਸੇ ਚੱਲ ਫਿਰ ਵਧੀਆ ਸਕਦਾ ਸੀ ਪਰ ਦਿਮਾਗ ਦਾ ਬਹੁਤ ਜ਼ਿਆਦਾ ਕਮਜ਼ੋਰ ਸੀ, ਜਿਹਨੂੰ ਸਿੱਧਾ ਤੇ ਉਹ ਪੂਰਨ ਤੌਰ ਤੇ ਹੀ ਅਨਪੜ੍ਹ ਸੀ, ਕਿਉਂਕਿ ਜਦੋਂ ਬੰਦਾ ਦਿਮਾਗ ਤੋਂ ਪੈਦਲ ਹੋਵੇ ਤਾਂ ਪੜ੍ਹਿਆ ਲਿਖੇਗਾ ਵੀ ਕਿਵੇਂ? ਇਸ ਕਰਕੇ ਮੇਵਾ ਸਿੰਘ ਤੇ ਪ੍ਰੀਤਮ ਕੌਰ ਨੂੰ ਵੀ ਉਸਦੇ ਭਵਿੱਖ ਦੀ ਚਿੰਤਾ ਹੈ ਜਿਹੜੀ ਸਤਾਉਣ ਲੱਗ ਜਾਂਦੀ ਹੈ। ਉਹ ਸੋਚਦੇ ਵੀ ਜੇ ਕਿੱਧਰ ਇਹਦਾ ਵੀ ਵਿਆਹ ਹੋ ਜਾਵੇ ਤੇ ਚੱਲ ਇਹਦੇ ਘਰੇ ਰੋਟੀਆਂ ਪਕਾਉਣ ਵਾਲੀ ਆ ਜੂਗੀ, ਭਾਵੇਂ ਕੁੜੀ ਗਰੀਬ ਘਰ ਦੀ ਹੀ ਹੋਵੇ, ਪਰ ਇਹਦਾ ਵੀ ਕੋਈ ਸਾਂਭਣ ਵਾਲਾ, ਇਹਦੀ ਦੇਖਭਾਲ ਕਰਨ ਵਾਲਾ ਆ ਜਾਊਗਾ, ਵੀ ਆਪਾਂ ਕਿੰਨਾ ਕੁ ਚਿਰ ਬੈਠੇ ਰਵਾਂਗੇ, ਭਰਾ ਜਿਹੜੇ ਆਪੋ ਆਪਣੇ ਥਾਂ ਤੇ ਸੈੱਟ ਨੇ, ਵੀ ਚੱਲ ਇਹਦੇ ਹਿੱਸੇ ਦੀ ਜਿਹੜੀ ਜ਼ਮੀਨ ਜਾਇਦਾਦ ਆ, ਪ੍ਰਾਪਰਟੀ ਆ, ਉਹਦਾ ਵੀ ਕੋਈ ਵਾਰਸ ਹੋ ਜਾਊਗਾ। ਅਕਸਰ ਹੀ ਮਾਂ-ਬਾਪ ਇਦਾਂ ਸੋਚ ਲੈਂਦੇ ਨੇ, ਕਿਉਂਕਿ ਪ੍ਰੀਤਮ ਸਿੰਘ ਕੋ ਪ੍ਰੀਤਮ ਕੌਰ ਕੋਲ ਸੌਰੀ ਤੇ ਮੇਵਾ ਸਿੰਘ ਕੋਲ ਵਧੀਆ ਪ੍ਰਾਪਰਟੀ ਸੀ, ਚੰਡੀਗੜ੍ਹ ਦੇ ਵਿੱਚ ਪੈਸਾ ਸੀ, ਕਹਿ ਸਕਦੇ ਆਪਾਂ ਇੱਕ ਮੋਟੀ ਸਾਮੀ ਸੀ। ਉਹਨਾਂ ਨੇ ਮਨਮੋਹਨ ਸਿੰਘ ਲਈ ਵੀ ਲੜਕੀ ਲੱਭਣੀ ਸ਼ੁਰੂ ਕਰਤੀ ਵੀ ਕੋਈ ਗਰੀਬ ਘਰ ਦੀ ਕੁੜੀ ਹੀ ਦਾ ਰਿਸ਼ਤਾ ਆਪਾਂ ਲੈ ਲਈਏ, ਕਿਉਂਕਿ ਬੱਚੇ ਦੀ ਹਾਲਤ ਜਦੋਂ ਇਦਾਂ ਸੀ ਤਾਂ ਲੜਕੀ ਤਾਂ ਫਿਰ ਗਰੀਬ ਘਰ ਦੀ ਹੀ ਦੇਖਣੀ ਪੈਣੀ ਸੀ। ਇਸੇ ਦੀ ਭਾਲ ਦੇ ਵਿੱਚ ਨਵਾਂ ਸ਼ਹਿਰ ਦੇ ਪਿੰਡ ਦਾ ਇੱਕ ਬੰਦਾ ਉਹਨਾਂ ਨੂੰ ਮਿਲਦਾ ਜੋ ਕਿ ਪ੍ਰੀਤਮ ਕੌਰ ਨੂੰ ਜਾਣਦਾ ਹੁੰਦਾ। ਉਹ ਅੱਗੇ ਜਾ ਕੇ ਦੱਸ ਪਾਉਂਦਾ ਜੀ ਨਵਾਂ ਸ਼ਹਿਰ ਦੇ ਵਿੱਚ ਨਾਲ ਹੀ ਕੋਈ ਲਾਗਲੇ ਪਿੰਡ ਸੀਗਾ ਜੀ, ਤੇ ਉੱਥੇ ਵੀ ਚੰਦ ਸਿੰਘ ਦੇ ਤਿੰਨ ਬੇਟੀਆਂ ਤੇ ਤਿੰਨ ਬੇਟੇ ਸਨ। ਚੰਦ ਸਿੰਘ ਦੀ ਹਾਲਤ ਜਿਹੜੀ ਬਹੁਤ ਹੀ ਗਰੀਬ ਸੀ ਤੇ ਪ੍ਰੀਤਮ ਕੌਰ ਤੇ ਮੇਵਾ ਸਿੰਘ ਚੰਦ ਸਿੰਘ ਦੀਆਂ ਲੜਕੀਆਂ ਨੂੰ ਮਨਮੋਹਨ ਸਿੰਘ ਲਈ ਦੇਖਣ ਆਉਂਦੇ ਤੇ ਉਹਨਾਂ ਨੂੰ ਮਨਪ੍ਰੀਤ ਕੌਰ ਪਸੰਦ ਆ ਜਾਂਦੀ ਹੈ। ਚੰਦ ਸਿੰਘ ਦੇ ਤਿੰਨ ਬੇਟੀਆਂ ਸਨ, ਮਨਪ੍ਰੀਤ ਕੌਰ, ਬਲਜੀਤ ਕੌਰ ਤੇ ਸ਼ਿੰਦਰ ਕੌਰ। ਮਨਪ੍ਰੀਤ ਵਿਚਾਲੜੀ ਸੀ। ਮਨਪ੍ਰੀਤ ਦਾ ਰਿਸ਼ਤਾ ਜਿਹੜਾ ਮਨਮੋਹਨ ਸਿੰਘ ਨਾਲ ਤੈਅ ਹੋ ਜਾਂਦਾ ਹੈ। ਮਨਪ੍ਰੀਤ ਦਾ ਸਹੁਰੇ ਘਰ ਆ ਕੇ ਬਹੁਤ ਦਿਲ ਲੱਗਦਾ, ਕਿਉਂਕਿ ਇੱਥੇ ਉਹਨੂੰ ਹਰ ਇੱਕ ਸੁੱਖ ਸਹੂਲਤ ਸੀ, ਘਰ ਬਹੁਤ ਸੋਹਣਾ ਸੀਗਾ, ਮਾਹੌਲ ਵਧੀਆ ਸੀ ਤੇ ਉਸ ਦੇ ਪੇਕਿਆਂ ਦੀ ਹਾਲਤ ਜਿਹੜੀ ਬਹੁਤ ਜ਼ਿਆਦਾ ਤਰਸਯੋਗ ਸੀ।
ਇਸੇ ਦੇ ਚੱਲਦੇ ਹੀ ਉਹਨਾਂ ਦੇ ਦੋ ਬੇਟੀਆਂ ਤੇ ਇੱਕ ਬੇਟਾ ਪੈਦਾ ਹੁੰਦਾ ਹੈ। ਹੁਣ ਮੇਵਾ ਸਿੰਘ ਨੂੰ ਲੱਗਦਾ ਹੈ ਤੇ ਉਸਦੇ ਭਰਾਵਾਂ ਨੂੰ ਲੱਗਦਾ ਵੀ ਇਹਨਾਂ ਦੀ ਗ੍ਰਹਿਸਥੀ ਜੀਵਨ ਹੈ ਜਿਹੜਾ ਬਹੁਤ ਜ਼ਿਆਦਾ ਵਧੀਆ ਚੱਲ ਰਿਹਾ ਤੇ ਇਹਦੇ ਵਿੱਚ ਕੋਈ ਕਮੀ ਨਹੀਂ, ਕਿਉਂਕਿ ਇਹਨਾਂ ਦੀਆਂ ਔਲਾਦਾਂ ਵਧੀਆ ਹੋ ਗਈਆਂ। ਇੱਕ ਦਿਨ ਕੀ ਹੁੰਦਾ ਜੀ, ਚੌਦਾਂ ਜੂਨ ਦੋ ਹਜ਼ਾਰ ਛੇ ਦੀ ਰਾਤ ਨੂੰ ਮਨਮੋਹਨ ਸਿੰਘ ਦੀ ਅਚਾਨਕ ਤਬੀਅਤ ਹੈ ਜਿਹੜੀ ਖਰਾਬ ਹੋ ਜਾਂਦੀ ਹੈ ਤੇ ਪੰਦਰਾਂ ਜੂਨ ਦੋ ਹਜ਼ਾਰ ਛੇ ਨੂੰ ਜਾ ਕੇ ਮਨਮੋਹਨ ਸਿੰਘ ਦੀ ਮੌਤ ਹੋ ਜਾਂਦੀ ਹੈ, ਕਿਉਂਕਿ ਹਸਪਤਾਲ ਲਿਜਾਇਆ ਜਾਂਦਾ, ਉੱਥੇ ਉਹਨੂੰ ਡਾਕਟਰ ਆ ਜਿਹੜੇ ਬਚਾ ਨਹੀਂ ਸਕਦੇ। ਇਸ ਤੋਂ ਬਾਅਦ ਜੀ ਪਰਿਵਾਰ ਦੇ ਵਿੱਚ ਮਾਤਮ ਦਾ ਮਾਹੌਲ ਛਾ ਜਾਂਦਾ। ਪਿੱਛੇ ਵਿਧਵਾ ਹੋ ਜਾਂਦੀ ਹੈ ਉਸਦੀ ਪਤਨੀ ਮਨਪ੍ਰੀਤ ਕੌਰ। ਮਨਪ੍ਰੀਤ ਨੂੰ ਬਹੁਤ ਦਿਲਾਸੇ ਦਿੱਤੇ ਜਾਂਦੇ ਆ ਜੀ ਤੇ ਉਹ ਚੁੱਪਚਾਪ ਆ ਜਿਹੜਾ ਅਕਸਰ ਹੀ ਰਹਿਣ ਲੱਗ ਗਈ। ਇਹਨਾਂ ਦਿਨਾਂ ਦੇ ਵਿੱਚ ਦਿਨ ਗੁਜ਼ਰਦੇ ਜਾਂਦੇ ਆ ਜੀ। ਕੋਈ ਰਿਸ਼ਤੇਦਾਰ ਆਉਂਦਾ ਤਾਂ ਮਨਪ੍ਰੀਤ ਕੌਰ ਬਹੁਤ ਦੁੱਖ ਅਫਸੋਸ ਕਰਦੀ ਵੀ ਸਾਡੇ। ਇੱਕ ਦਿਨ ਮੇਵਾ ਸਿੰਘ ਜੀ ਆਪਣੇ ਘਰ ਦੇ ਵਿੱਚ ਇੱਧਰ ਉੱਧਰ ਟਹਿਲ ਰਿਹਾ ਸੀ, ਮਨਪ੍ਰੀਤ ਕੌਰ ਆਪਣੇ ਪੇਕੇ ਆਈ ਹੋਈ ਸੀ, ਤਾਂ ਉਸ ਨੂੰ ਉਸਦੇ ਬੈੱਡ ਦੇ ਨੀਚੇ ਇੱਕ ਟੁਕੜਾ ਪਿਆ ਮਿਲਿਆ ਤਾਂ ਉਸਨੇ ਚੱਕਿਆ ਤਾਂ ਉਹ ਇੱਕ ਸੁਸਾਈਡ ਨੋਟ ਸੀ ਜੋ ਕਿ ਮਨਮੋਹਨ ਸਿੰਘ ਵੱਲੋਂ ਲਿਖਿਆ ਗਿਆ ਸੀ। ਇਹ ਸੁਣ ਕੇ ਜੀ ਉਸਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ ਤੇ ਇੱਕ ਵਧੀਆ ਐਜੂਕੇਟਡ ਬੰਦੇ ਦਾ ਦਿਮਾਗ ਕਹਿੰਦੇ ਬਹੁਤ ਚੱਲਦਾ ਹੁੰਦਾ। ਉਹ ਸੋਚਦਾ ਵੀ ਮਨਮੋਹਨ ਸਿੰਘ ਨੂੰ ਤਾਂ ਆਪਣਾ ਨਾਮ ਤੱਕ ਨਹੀਂ ਲਿਖਣਾ ਆਉਂਦਾ ਸੀ, ਕਿਉਂਕਿ ਉਹ ਪੂਰਨ ਤੌਰ ਤੇ ਅਨਪੜ੍ਹ ਸੀ, ਤੇ ਫਿਰ ਉਹਨੇ ਸੁਸਾਈਡ ਨੋਟ ਕਿਵੇਂ ਲਿਖ ਲਿਆ, ਉਹ ਵੀ ਪੂਰੀ ਵਧੀਆ ਹੈਂਡ ਰਾਈਟਿੰਗ ਦੇ ਵਿੱਚ ਤੇ ਇੱਕ ਇੱਕ ਲਫ਼ਜ਼ ਜਿਹੜਾ ਬਹੁਤ ਟਿਕਾ ਕੇ ਲਿਖਿਆ ਹੋਇਆ ਸੀ। ਇਹ ਦੇਖ ਕੇ ਉਹ ਸ਼ੌਕ ਹੋ ਜਾਂਦਾ ਹੈ ਤੇ ਉਹ ਆਪਣੇ ਬੇਟੇ ਅਵਤਾਰ ਸਿੰਘ ਨੂੰ ਫੋਨ ਕਰਦਾ ਜੋ ਕਿ ਆਸਟ੍ਰੇਲੀਆ ਸੈਟਲ ਸੀ। ਅਵਤਾਰ ਸਿੰਘ ਨੂੰ ਵੀ ਇਹ ਜਾਣ ਕੇ ਬਹੁਤ ਹੈਰਾਨੀ ਹੁੰਦੀ ਹੈ ਤੇ ਅਵਤਾਰ ਸਿੰਘ ਕਹਿੰਦਾ ਵੀ ਪਾਪਾ, ਇਸ ਦੇ ਬਾਰੇ ਤੁਸੀਂ ਅਜੇ ਤੱਕ ਕਿਸੇ ਨਾਲ ਗੱਲ ਨਹੀਂ ਕਰਨੀ, ਈਵਨ ਮੰਮਾ ਨਾਲ ਵੀ ਗੱਲ ਨਹੀਂ ਕਰਨੀ ਤੁਸੀਂ, ਤੇ ਇਹ ਲੈਟਰ ਤੁਸੀਂ ਸੰਭਾਲ ਕੇ ਰੱਖੋ, ਮੈਂ ਇੰਡੀਆ ਵਾਪਸ ਆ ਰਿਹਾ। ਉਸ ਤੋਂ ਨੈਕਸਟ ਦਿਨ ਦੀ ਹੀ ਫਲਾਈਟ ਲੈ ਕੇ ਜੀ ਅਵਤਾਰ ਸਿੰਘ ਇੰਡੀਆ ਆ ਜਾਂਦਾ। ਦੋਨੇ ਇਸ ਚੀਜ਼ ਤੇ ਡਿਸਕਸ ਕਰਦੇ ਆ ਜੀ ਤੇ ਉਸ ਤੋਂ ਬਾਅਦ ਜੀ ਉਹ ਕੀ ਕਰਦੇ ਨੇਗੇ, ਇਹ ਲੈਟਰ ਲੈ ਕੇ ਥਾਣੇ ਦੇ ਵਿੱਚ ਜਾਂਦੇ ਆ। ਉਹ ਕਹਿੰਦੇ ਵੀ ਸਾਨੂੰ ਸਾਡੀ ਨੂੰਹ ਤੇ ਸ਼ੱਕ ਹੈ, ਕਿਉਂਕਿ ਸਾਡਾ ਜਿਹੜਾ ਮੁੰਡਾ ਸੀ ਉਹ ਤਾਂ ਕੋਰਾ ਅਨਪੜ੍ਹ ਸੀ ਤੇ ਫਿਰ ਇਹ ਲੈਟਰ ਲਿਖਿਆ ਕਿਹਨੇ? ਤਾਂ ਪੁਲਿਸ ਉਹਨਾਂ ਦੀ ਐਫ ਆਈ ਆਰ ਹੈ ਜਿਹੜੀ ਨਹੀਂ ਦਰਜ ਕਰਦੀ ਵੀ ਤੁਸੀਂ ਇਹ ਲੈਟਰ ਦੇ ਬਿਆਨ ਤੇ ਜਿਹੜੀ ਐਫ ਆਈ ਆਰ ਦਰਜ ਨਹੀਂ ਕਰਵਾ ਸਕਦੇ, ਤਾਂ ਪਿੱਛੋਂ ਕੋਈ ਵੀ ਲਿਖ ਸਕਦਾ ਤੇ ਸਾਨੂੰ ਕੋਈ ਠੋਸ ਸਬੂਤ ਚਾਹੀਦਾ। ਇਹਦੇ ਲਈ ਜੀ ਉਹ ਮਨਪ੍ਰੀਤ ਤੇ ਨਿਗਾਹ ਰੱਖਣੀ ਸ਼ੁਰੂ ਕਰ ਦਿੰਦੇ ਆ, ਕਿਉਂਕਿ ਹੁਣ ਉਹਨਾਂ ਨੂੰ ਸ਼ੱਕ ਹੋ ਚੁੱਕਾ ਸੀ। ਕੋਈ ਵੀ ਰਿਸ਼ਤੇਦਾਰ ਅਫਸੋਸ ਕਰਨ ਲਈ ਆਉਂਦਾ ਤਾਂ ਮਨਪ੍ਰੀਤ ਰੋ ਪਿੱਟਦੇ, ਦੰਦਲਾਂ ਪਾ ਲੈਂਦੀ, ਬੇਹੋਸ਼ ਹੋ ਜਾਂਦੀ। ਜਿਵੇਂ ਹੀ ਉਹ ਰਿਸ਼ਤੇਦਾਰ ਚਲਾ ਜਾਂਦਾ, ਉਹ ਨਾਰਮਲ ਹੋ ਜਾਂਦੀ, ਜਿਵੇਂ ਕੁਝ ਹੋਇਆ ਹੀ ਨਾ ਹੋਵੇ। ਇਹ ਵਿਵਹਾਰ ਉਹਦਾ ਅਵਤਾਰ ਸਿੰਘ ਤੇ ਮੇਵਾ ਸਿੰਘ ਦੋਨੇ ਪਿਓ ਪੁੱਤ ਨੋਟ ਕਰ ਰਹੇ ਸੀ। ਕਈ ਦਿਨਾਂ ਤੋਂ ਇਹ ਸਿਲਸਿਲਾ ਚੱਲ ਰਿਹਾ ਸੀ। ਫਿਰ ਅਵਤਾਰ ਸਿੰਘ ਇੱਕ ਸਕੀਮ ਲੜਾਉਂਦਾ ਤੇ ਉਹ ਆਪਣੀ ਭਰਜਾਈ ਦੇ ਨਾਲ ਗੱਲਬਾਤ ਕਰਦਾ, ਕਿਉਂਕਿ ਉਸਦੀ ਉਸ ਨਾਲ ਕਾਫੀ ਬਣਦੀ ਸੀ, ਦੁੱਖ ਸੁੱਖ ਫੋਲ ਲੈਂਦੇ ਸੀ। ਤਾਂ ਉਹ ਕਹਿੰਦਾ, ਭਰਜਾਈ ਵੀ ਮੈਨੂੰ ਦੱਸ ਵੀ ਮੇਰੇ ਭਰਾ ਦਾ ਜੇ ਮੈਨੂੰ ਪਤਾ ਹੁੰਦਾ ਕਿ ਉਹਦੇ ਮਨ 'ਚ ਕੀ ਸੀ ਤਾਂ ਕਿੱਦਾਂ ਚੱਲਦਾ ਸੀ ਜਾਂ ਉਹਦੀ ਕੀ ਖੁਆਇਸ਼ ਸੀ, ਅਸੀਂ ਜ਼ਰੂਰ ਪੂਰੀ ਕਰਦੇ, ਵੀ ਉਹ ਇਸ ਤਰ੍ਹਾਂ ਸੁਸਾਈਡ ਨਹੀਂ ਕਰ ਸਕਦਾ ਸੀ। ਤਾਂ ਉਸਦੀ ਭਰਜਾਈ ਪੂਰਾ ਗੁੱਸੇ ਹੋ ਕੇ ਕਹਿੰਦੀ ਹੈ ਵੀ ਉਹ ਨਹੀਂ ਮਰਿਆ ਨਹੀਂ, ਉਸਨੇ ਤਾਂ ਆਤਮ ਹੱਤਿਆ ਕੀਤੀ ਹੈ। ਉਹ ਮੈਨੂੰ ਅਕਸਰ ਹੀ ਕਹਿੰਦਾ ਸੀਗਾ ਵੀ ਮੇਰਾ ਜ਼ਿੰਦਗੀ ਤੋਂ ਜੀ ਅੱਕ ਚੁੱਕਿਆ, ਮੈਂ ਇੱਥੋਂ ਜਾਣਾ ਚਾਹੁੰਦਾ ਤੇ ਤੂੰ ਕੋਈ ਦੂਜਾ ਵਿਆਹ ਕਰਵਾ ਲਈ ਮੇਰੇ ਤੋਂ ਬਾਅਦ। ਮੈਂ ਉਹਨੂੰ ਕਹਿੰਦੀ ਸੀ ਵੀ ਤੁਸੀਂ ਇੱਦਾਂ ਕਿਉਂ ਕਹਿੰਦੇ ਹੋ, ਪਰ ਉਹ ਨਰਵਸ ਹੋ ਚੁੱਕਾ ਸੀ। ਇਹ ਗੱਲ ਅਵਤਾਰ ਸਿੰਘ ਨੂੰ ਠਣਕ ਜਾਂਦੀ ਹੈ, ਕਿਉਂਕਿ ਉਹਦਾ ਭਰਾ ਇੱਦਾਂ ਦੀ ਗੱਲ ਕੋਈ ਕਰ ਹੀ ਨਹੀਂ ਸਕਦਾ ਸੀ। ਉਹ ਫਿਰ ਗੱਲ ਨੂੰ ਅੱਗੇ ਵਧਾਉਂਦਾ ਵੀ ਨਹੀਂ ਨਹੀਂ, ਇੱਦਾਂ ਦੀ ਗੱਲ ਨਹੀਂ ਹੋ ਸਕਦੀ। ਤਾਂ ਮਨਪ੍ਰੀਤ ਗੁੱਸੇ 'ਚ ਕਹਿੰਦੀ, ਮੈਂ ਕੋਈ ਝੂਠ ਬੋਲਦੀ ਹਾਂ ਵੀ ਤੇਰੇ ਭਰਾ ਨੇ ਸੁਸਾਈਡ ਹੀ ਕੀਤਾ। ਇਹ ਗੱਲ ਉੱਥੇ ਕਨਫਰਮ ਹੋ ਜਾਂਦੀ ਹੈ ਜੀ ਉਹਨਾਂ ਕੋਲ। ਹੁਣ ਮਨਪ੍ਰੀਤ ਨੂੰ ਉਸਦਾ ਜੇਠ ਲੱਗਦਾ ਸੀ ਜਿਹੜਾ ਅਵਤਾਰ ਸਿੰਘ, ਸੌਰੀ ਦਿਓਰ, ਉਹ ਕਹਿੰਦਾ ਵੀ ਭਰਜਾਈ ਕੀ ਲਿਖਿਆ ਵੀ ਇਸ ਤਰ੍ਹਾਂ ਭਰਾ ਨੇ ਸੁਸਾਈਡ ਕਿਉਂ ਕੀਤਾ ਵੀ ਤੇ ਉਹ ਇਹ ਕਿਉਂ ਕਹਿੰਦੇ ਸੀ ਵੀ ਤੁਸੀਂ ਦੂਜਾ ਵਿਆਹ ਕਰਵਾ ਲਿਓ। ਉਹ ਕਹਿੰਦੇ ਉਹਨਾਂ ਦੀ ਬਸ ਆਈਂ ਕਰਦੇ ਰਹਿੰਦੇ ਸੀ ਵੀ ਮਨਪ੍ਰੀਤ ਮੈਂ ਇਸ ਦੁਨੀਆ ਤੋਂ ਅੱਕ ਚੁੱਕਿਆ, ਮੇਰੇ ਜਾਣ ਤੋਂ ਬਾਅਦ ਵੀ ਤੁਸੀਂ ਸੈਕਿੰਡ ਮੈਰਿਜ ਕਰਵਾ ਲਿਓ। ਤੇ ਉਹ ਕਹਿੰਦਾ ਵੀ ਠੀਕ ਹੈ ਭਾਬੀ, ਮੈਂ ਵੀ ਡੈਡੀ ਨਾਲ ਗੱਲ ਕਰਦਾ ਤੇ ਤੁਹਾਡੇ ਲਈ ਅਸੀਂ ਕੋਈ ਰਿਸ਼ਤਾ ਲੱਭਦੇ ਹਾਂ, ਕੋਈ ਤੁਹਾਡੀ ਨਜ਼ਰ ਦੇ ਵਿੱਚ ਹੈਗਾ ਤਾਂ ਪਲੀਜ਼ ਜ਼ਰੂਰ ਦੱਸਿਓ। ਦੋ ਦਿਨ ਉਹਨਾਂ ਦਾ ਇਹ ਡਿਸਕਸ ਚੱਲਦਾ ਰਹਿੰਦਾ ਜੀ। ਮਨਪ੍ਰੀਤ ਨੂੰ ਕਾਫੀ ਭਰੋਸੇ ਦੇ ਵਿੱਚ ਲੈ ਲੈਂਦਾ। ਤਾਂ ਮਨਪ੍ਰੀਤ ਕਹਿੰਦੀ ਹੈ, ਜਦੋਂ ਬਾਰ-ਬਾਰ ਕਹਿੰਦਾ ਭਾਬੀ ਤੁਹਾਡੀ ਨਜ਼ਰ 'ਚ ਕੋਈ ਮੁੰਡਾ ਹੈਗਾ ਤਾਂ ਦੱਸਿਓ, ਕਹਿੰਦੀ ਹਾਂ ਇੱਕ ਮੁੰਡਾ ਹੈਗਾ ਕੁਲਦੀਪ ਸਿੰਘ। ਕਹਿੰਦਾ ਵੀ ਕੁਲਦੀਪ ਸਿੰਘ ਕੌਣ? ਕਹਿੰਦੀ ਤੁਹਾਡੇ ਮਾਮੇ ਜੀ ਦਾ ਬੇਟਾ। ਉਹ ਨਾ ਕੁਲਦੀਪ ਸਿੰਘ ਆਸਟ੍ਰੇਲੀਆ ਸੈਟਲ ਸੀ ਅਵਤਾਰ ਸਿੰਘ ਦੇ ਨਾਲ ਹੀ, ਤੇ ਜੋ ਵਿਆਹਿਆ ਵੀ ਨਹੀਂ ਸੀ, ਹਜੇ ਕੁਵਾਰਾ ਸੀ। ਅਵਤਾਰ ਸਿੰਘ ਚੌਂਕ ਜਾਂਦਾ ਵੀ ਮਨਪ੍ਰੀਤ ਇੱਕ ਤਿੰਨ ਬੱਚਿਆਂ ਦੀ ਮਾਂ ਹੈ ਤੇ ਵੀ ਕੁਲਦੀਪ ਸਿੰਘ ਇਹਦੇ ਨਾਲ ਵਿਆਹ ਕਿਉਂ ਕਰਵਾਊਗਾ। ਉਹਦਾ ਸ਼ੱਕ ਯਕੀਨ 'ਚ ਬਦਲਣ ਲੱਗਦਾ ਜੀ। ਉਹ ਕਹਿੰਦਾ ਵੀ ਕੁਲਦੀਪ ਦਾ ਤਾਂ ਮੇਰੇ ਕੋਲ ਨੰਬਰ ਹੈ ਨਹੀਂ, ਉਹਨੂੰ ਹੋਰ ਟਟੋਲਣਾ ਚਾਹੁੰਦਾ ਹੁੰਦਾ ਉਹ। ਉਹ ਕਹਿੰਦੀ ਉਸਦਾ ਨੰਬਰ ਮੇਰੇ ਕੋਲ ਹੈਗਾ, ਡਾਇਰੀ 'ਚ ਲਿਖਿਆ ਪਿਆ, ਮੈਂ ਤੁਹਾਨੂੰ ਦੇ ਦਿੰਦੀ ਹਾਂ। ਉਹ ਨੰਬਰ ਦੇ ਦਿੰਦੀ ਹੈ ਜੀ। ਇਹ ਗੱਲ ਜਦੋਂ ਆਪਣੇ ਪਿਤਾ ਨਾਲ ਕਰਦਾ ਤਾਂ ਉਹ ਕਹਿੰਦਾ ਵੀ ਆਪਾਂ ਨੂੰ ਇਹਦੇ ਸਬੂਤ ਹੋਣੇ ਚਾਹੀਦੇ ਆ ਵੀ ਮਾ ਕੁਲਦੀਪ ਨਾਲ ਇਹਦੀ ਗੱਲਬਾਤ ਵੀ ਹੁੰਦੀ ਹੋਣੀ ਹੈ, ਜਦੋਂ ਇਹ ਇੰਨੇ ਕੌਨਫੀਡੈਂਸ ਦੇ ਨਾਲ ਕਹਿ ਰਹੀ ਵੀ ਉਹ ਮੇਰੇ ਨਾਲ ਵਿਆਹ ਕਰਵਾ ਲੂਗਾ। ਤਾਂ ਉਹ ਆਪਣੇ ਘਰ ਦਾ ਲੈਂਡਲਾਈਨ ਫੋਨ ਹੁੰਦਾ ਜਿਹੜਾ ਰਿਕਾਰਡਿੰਗ ਤੇ ਲਗਾ ਦਿੰਦੇ ਆ ਜੀ। ਤੇ ਉਹਨਾਂ ਦੀ ਕਈ ਦਿਨਾਂ ਦੀ ਗੱਲਾਂ ਜਿਹੜੀਆਂ ਮਨਪ੍ਰੀਤ ਦੀਆਂ ਰਿਕਾਰਡ ਹੁੰਦੀਆਂ, ਜਿਹਦੇ ਵਿੱਚ ਇਹ ਚੀਜ਼ ਵੀ ਆਉਂਦੀ ਹੈ ਵੀ ਉਹਨਾਂ ਨੇ ਹੀ ਮਨਮੋਹਨ ਸਿੰਘ ਨੂੰ ਮਾਰਿਆ। ਪਰ ਫਿਰ ਵੀ ਪੁਲਿਸ ਆ ਜਿਹੜੀ ਉਹਨਾਂ ਦੀ ਐਫ ਆਈ ਆਰ ਨਹੀਂ ਲਿਖਦੀ। ਉਹ ਕਹਿੰਦੇ ਵੀ ਇਹ ਕੋਈ ਠੋਸ ਸਬੂਤ ਨਹੀਂ ਹੈਗੇ, ਵੀ ਜੇ ਅਸੀਂ ਐਫ ਆਈ ਆਰ ਕਰਕੇ ਕਰ ਵੀ ਦਿੰਦੇ ਹਾਂ ਤਾਂ ਅਦਾਲਤ ਇਹਨਾਂ ਨੂੰ ਬਰੀ ਕਰ ਦੂਗੀ। ਸਭ ਚੀਜ਼ਾਂ ਤੋਂ ਨਰਵਸ ਹੋ ਜਾਂਦੇ ਆ ਜੀ ਤੇ ਇਹਨਾਂ ਚੀਜ਼ਾਂ ਦੇ ਵਿੱਚ ਉਹਨਾਂ ਦੇ ਘਰ ਦਾ ਕਲੇਸ਼ ਕਾਫੀ ਵੱਧ ਜਾਂਦਾ। ਹੁਣ ਮਨਪ੍ਰੀਤ ਤੇ ਸਿੱਧਾ ਹੀ ਇਲਜ਼ਾਮ ਆ ਚੁੱਕਿਆ ਸੀ ਤੇ ਮਨਪ੍ਰੀਤ ਉੱਥੋਂ ਆਪਣੇ ਪੇਕੇ ਘਰ ਆ ਜਾਂਦੀ ਹੈ ਜੀ ਤੇ ਬੱਚੇ ਉਹ ਰੱਖ ਲੈਂਦੇ ਨੇ। ਤਿੰਨ ਸਾਲ ਹੋ ਗਏ ਸੀ ਜੀ ਮਨਪ੍ਰੀਤ ਨੂੰ ਨਵਾਂ ਸ਼ਹਿਰ ਵਿਖੇ ਰਹਿੰਦੀ ਹੋਈ ਨੂੰ, ਪਰ ਪੁਲਿਸ ਦੀ ਕੋਈ ਕਾਰਗੁਜ਼ਾਰੀ ਹੈ ਜਿਹੜੀ ਨਹੀਂ ਹੋ ਰਹੀ ਸੀ। ਇੱਕ ਦਿਨ ਮੇਵਾ ਸਿੰਘ ਆਪਣੇ ਪੋਤੇ ਪੋਤੀਆਂ ਨੂੰ ਪੁੱਛਦਾ ਵੀ ਬੇਟਾ ਇੱਕ ਗੱਲ ਦੱਸੋ ਵੀ ਤੁਹਾਨੂੰ ਲੱਗਦਾ ਵੀ ਉਸ ਰਾਤ ਜਿਸ ਰਾਤ ਤੁਹਾਡੇ ਪਿਤਾ ਦੀ ਮੌਤ ਹੋਈ ਹੈ ਵੀ ਕੁਛ ਨਵਾਂ ਹੋਇਆ ਹੋਵੇ?
ਪੁੱਛਣ ਦੀ ਕੋਸ਼ਿਸ਼ ਕਰਦਾ। ਉਹ ਕਹਿੰਦੇ, ਹਾਂਜੀ, ਉਸ ਦਿਨ ਮੇਰੀ ਮਾਸੀ ਆਈ ਸੀ, ਕੁੜੀ ਕਹਿੰਦੀ, ਤੇ ਮੰਮਾ ਤੇ ਮਾਸੀ ਰਸੋਈ ਦੇ ਵਿੱਚ ਗਈਆਂ ਸੀ, ਉਹਨਾਂ ਨੇ ਕੁਝ ਗਲਾਸ ਦੇ ਵਿੱਚ ਘੋਲਿਆ ਸੀ ਤੇ ਬਾਅਦ ਦੇ ਵਿੱਚ ਕੋਲਡ ਡਰਿੰਕ ਲਿਆ ਕੇ ਪਾਪਾ ਨੂੰ ਜ਼ਬਰਦਸਤੀ ਪਿਲਾ ਦਿੱਤਾ ਸੀ ਤੇ ਫਿਰ ਪਾਪਾ ਦੀ ਤਬੀਅਤ ਖਰਾਬ ਹੋ ਗਈ ਸੀ। ਮੰਮਾ ਨੇ ਸਾਨੂੰ ਝਿੜਕਿਆ ਸੀ ਵੀ ਇਹ ਗੱਲ ਤੁਸੀਂ ਕਿਸੇ ਨੂੰ ਦੱਸਣੀ ਨਹੀਂ। ਫਿਰ ਵੀ ਡਰਾਇੰਗ ਰੂਮ ਦੇ ਵਿੱਚ ਜਾ ਕੇ ਉਹਨਾਂ ਨੇ ਕੁਝ ਲਿਖਿਆ ਵੀ ਸੀ। ਹੁਣ ਸਾਰਾ ਮਾਮਲਾ ਜਿਹੜਾ ਮੇਵਾ ਸਿੰਘ ਦੇ ਧਿਆਨ ਦੇ ਵਿੱਚ ਆ ਚੁੱਕਿਆ ਸੀ। ਬੱਚਿਆਂ ਨੂੰ ਨਾਲ ਲੈ ਕੇ ਜੀ ਐਸਐਸਪੀ ਦੇ ਪੇਸ਼ ਹੋਇਆ ਜਾਂਦਾ। ਐਸਐਸਪੀ ਲੋਕਲ ਥਾਣੇ ਨੂੰ ਰਿਕਮੈਂਡ ਕਰਦਾ ਵੀ ਇਹਨਾਂ ਦੀ ਜਿਹੜੀ ਐਫ ਆਈ ਆਰ ਦਰਜ ਕੀਤੀ ਜਾਵੇ। ਹੁਣ ਛਾਪੇਮਾਰੀ ਕੀਤੀ ਜਾਂਦੀ ਹੈ ਜੀ ਮਨਪ੍ਰੀਤ ਦੀ ਭੈਣ ਬਲਜੀਤ ਕੌਰ ਤੇ ਮਨਪ੍ਰੀਤ ਦੀ। ਤਿੰਨ ਸਾਲਾਂ ਤੱਕ ਪੁਲਿਸ ਉਹਨਾਂ ਨੂੰ ਅਰੈਸਟ ਨਹੀਂ ਕਰ ਸਕਦੀ ਜੀ। ਤਿੰਨ ਸਾਲਾਂ ਬਾਅਦ ਉਹ ਅਦਾਲਤ ਦੇ ਵਿੱਚ ਆਪਣੇ ਆਪ ਨੂੰ ਸਰੈਂਡਰ ਕਰ ਦਿੰਦੀਆਂ ਨੇ ਤੇ ਜਿੱਥੇ ਪੁਲਿਸ ਉਹਨਾਂ ਦਾ ਰਿਮਾਂਡ ਲੈਂਦੀ ਹੈ ਤੇ ਇੱਕ ਨਵੀਂ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ। ਮਨਪ੍ਰੀਤ ਕੌਰ ਦੱਸਦੀ ਹੈ ਵੀ ਮੇਰਾ ਤੇ ਮਨਮੋਹਨ ਸਿੰਘ ਦਾ ਕੋਈ ਵੀ ਜਿਹੜਾ ਮੇਲ ਨਹੀਂ ਸੀ ਬਣਦਾ ਤੇ ਇੰਨੇ ਦੇ ਵਿੱਚ ਵੀ ਇਹਨਾਂ ਦਾ ਮਾਮਾ ਜੀ ਦਾ ਬੇਟਾ ਸਾਡੇ ਕੋਲ ਰਹਿਣ ਲਈ ਆਉਂਦਾ। ਰਹਿਣ ਲਈ ਉਹ ਕਿੱਦਾਂ ਆਉਂਦਾ ਜੀ? ਕੁਲਦੀਪ ਸਿੰਘ ਇੱਕ ਅਨਪੜ੍ਹ ਤੇ ਅਵਤਾਰ ਨੂੰ ਕਹਿੰਦਾ ਵੀ ਤੂੰ ਮੈਨੂੰ ਆਪਣੇ ਨਾਲ ਆਸਟ੍ਰੇਲੀਆ ਲੈ ਜਾ। ਉਹ ਕਹਿੰਦਾ ਵੀ ਤੈਨੂੰ ਕੋਈ ਸਕਿੱਲ ਸਿੱਖਣੀ ਪਊਗੀ, ਕੋਈ ਕੰਮਕਾਰ ਸਿੱਖਣਾ ਪਊ, ਪੜ੍ਹਾਈ ਬੇਸ ਤੇ ਤਾਂ ਤੂੰ ਜਾ ਨਹੀਂ ਸਕਦਾ ਤੇ ਤੂੰ ਕੋਈ ਕੰਮਕਾਰ ਸਿੱਖ ਲੈ ਇੱਥੇ ਚੰਡੀਗੜ੍ਹ ਦੇ ਵਿੱਚ ਤੇ ਤੂੰ ਸਾਡੇ ਘਰ ਹੀ ਰਹਿ ਲਈ। ਜਦੋਂ ਕੁਲਦੀਪ ਸਿੰਘ ਉੱਥੇ ਰਹਿਣ ਲੱਗਦਾ ਤਾਂ ਉਹਨਾਂ ਦੀਆਂ ਨਜ਼ਦੀਕੀਆਂ ਮਨਪ੍ਰੀਤ ਕੌਰ ਨਾਲ ਵੱਧ ਜਾਂਦੀਆਂ, ਕਿਉਂਕਿ ਮਨਮੋਹਨ ਸਿੰਘ ਦਿਮਾਗੀ ਕਮਜ਼ੋਰ ਸੀ, ਇੰਨਾ ਉਸਨੂੰ ਪਤਾ ਨਹੀਂ ਚੱਲਦਾ ਸੀ, ਨਾ ਹੀ ਮਤਲਬ ਉਹ ਤੋਂ ਮਨਪ੍ਰੀਤ ਹੈ ਜਿਹੜੀ ਕੋਈ ਰਿਲੇਸ਼ਨ ਦੇ ਵਿੱਚ ਉਹਨਾਂ ਦਾ ਉਹ ਸੀ, ਇੱਕ ਪਤੀ ਪਤਨੀ ਸੀਗੇ ਉਹ ਲੋਕਾਂ ਵਜੋਂ ਚਲੋ, ਪਰ ਮਨਪ੍ਰੀਤ ਜਿਵੇਂ ਬਾਹਰ ਘੁੰਮਣਾ ਜਾਣਾ, ਸ਼ਾਪਿੰਗ ਕਰਨੀ, ਇੱਦਾਂ ਸਾਰਾ ਕੁਛ ਕੁਲਦੀਪ ਸਿੰਘ ਨਾਲ ਹੀ ਕਰਦੀ ਸੀ ਤੇ ਉਸਨੂੰ ਲੱਗਦਾ ਸੀ ਵੀ ਜੇ ਕੁਲਦੀਪ ਸਿੰਘ ਮੇਰੀ ਜ਼ਿੰਦਗੀ ਦੇ ਵਿੱਚ ਆ ਜਾਵੇ ਤਾਂ ਮੇਰੀ ਜ਼ਿੰਦਗੀ ਬਦਲ ਸਕਦੀ ਹੈ। ਇਹ ਗੱਲ ਜਦੋਂ ਉਹ ਬਲਜੀਤ ਕੌਰ ਨਾਲ ਕਰਦੀ ਤਾਂ ਉਸਦੀ ਭੈਣ ਕਹਿੰਦੀ ਹੈ ਵੀ ਤੈਨੂੰ ਮਨਮੋਹਨ ਸਿੰਘ ਨੇ ਤਲਾਕ ਨਹੀਂ ਦੇਣਾ, ਇਹ ਤਕੜਾ ਪਰਿਵਾਰ ਆਪਣਾ ਕੁਛ ਨਹੀਂ ਵੱਟਿਆ ਜਾਣਾ, ਕਈ ਸਾਲ ਤੇਰਾ ਕੇਸ ਆ ਜਿਹੜਾ ਅਟਕਦਾ ਰਹੂਗਾ ਤੇ ਬਾਕੀ ਤੈਨੂੰ ਤਲਾਕ ਲੈ ਕੇ ਕੁਝ ਹਾਸਲ ਵੀ ਨਹੀਂ ਹੋਣਾ, ਤੇਰੇ ਬੱਚੇ ਹੈ ਰੱਖ ਲੈਣਗੇ, ਰੁੱਲ ਜਾਏਂਗੀ ਤੂੰ। ਜੇ ਆਪਾਂ ਮਨਮੋਹਨ ਸਿੰਘ ਨੂੰ ਹੀ ਰਸਤੇ ਚੋਂ ਹਟਾ ਦਈਏ ਤਾਂ ਤੂੰ ਜਾਇਦਾਦ ਦੀ ਵਾਰਸ ਵੀ ਬਣੇਗੀ ਤੇ ਕੋਈ ਆਪਸ਼ਨ ਵੀ ਨਹੀਂ ਰਹਿਣਾ ਇਹਨਾਂ ਕੋਲ ਹੋਰ ਵੀ ਤੇਰਾ ਦੂਸਰਾ ਵਿਆਹ ਕਰਨ ਦਾ, ਤੇ ਆਪਾਂ ਇਦਾਂ ਸ਼ੋਅ ਕਰਾਂਗੇ ਵੀ ਇਹਨੂੰ ਦੂਸਰੇ ਵਿਆਹ ਦੀ ਜਿਹੜੀ ਇੱਛਾ ਉਹ ਮਨਮੋਹਨ ਸਿੰਘ ਦੀ ਸੀ। ਉਹ ਇਦਾਂ ਹੀ ਕਰਦੀਆਂ। ਬਲਜੀਤ ਕੌਰ ਇੱਕ ਮਰੀ ਹੋਈ ਛਿਪਕਲੀ ਲੈ ਕੇ ਆਉਂਦੀ ਹੈ ਜੀ, ਜਿਸ ਨੂੰ ਉਹ ਕੁੱਟ-ਕੁੱਟ ਕੇ ਗਲਾਸ ਦੇ ਵਿੱਚ ਘੋਲ ਦਿੰਦੇ ਆ ਤੇ ਉੱਪਰੋਂ ਕੋਲਡ ਡਰਿੰਕ ਪਾ ਕੇ ਉਹ ਮਨਮੋਹਨ ਸਿੰਘ ਨੂੰ ਪਿਆ ਦਿੰਦੇ ਆ, ਜਿਸ ਦੇ ਜ਼ਹਿਰ ਕਾਰਨ ਮਨਮੋਹਨ ਸਿੰਘ ਦੀ ਮੌਤ ਹੋ ਜਾਂਦੀ ਹੈ ਤੇ ਪਰਿਵਾਰ ਇੱਕ ਹਾਦਸਾ ਸਮਝ ਕੇ ਸੰਸਕਾਰ ਵਗੈਰਾ ਵੀ ਕਰ ਦਿੰਦਾ। ਹੁਣ ਛੇ ਸਾਲ ਹੋ ਗਏ ਸੀ ਇਸ ਕੇਸ ਨੂੰ। ਇਹ ਕੇਸ ਕਾਫੀ ਹੈਡਲਾਈਨ ਵੀ ਹੋਇਆ ਸੀਗਾ ਛਿਪਕਲੀ ਵਾਲੇ ਕੇਸ ਦੇ ਨਾਮ ਤੇ।
ਸਾਰਿਆਂ ਨੇ ਹੈਰਾਨੀਜਨਕ ਖੁਲਾਸੇ ਤੋਂ ਬਾਅਦ ਜੀ ਇਹ ਅਦਾਲਤ ਅੱਠ ਸਾਲਾਂ ਬਾਅਦ ਇਹ ਫੈਸਲਾ ਸੁਣਾਉਂਦੀ ਹੈ, ਮਨਪ੍ਰੀਤ ਕੌਰ ਨੂੰ ਉਮਰ ਕੈਦ ਤੇ ਸਬੂਤਾਂ ਦੀ ਘਾਟ ਦੇ ਚੱਲਦਿਆਂ ਬਲਜੀਤ ਕੌਰ ਨੂੰ ਬਰੀ ਕਰ ਦਿੱਤਾ ਜਾਂਦਾ ਹੈ। ਤੇ ਇਸ ਘਟਨਾ ਤੋਂ ਆਪਾਂ ਨੂੰ ਸਿੱਖਣ ਲਈ ਇਹ ਚੀਜ਼ ਮਿਲਦੀ ਹੈ ਵੀ ਭਾਵੇਂ ਤੁਹਾਡੇ ਘਰ ਦੇ ਵਿੱਚ ਜਦੋਂ ਜਵਾਨ ਬੱਚੇ ਹੋਣ, ਕੁੜੀਆਂ ਹੋਣ, ਨੂੰਹਾਂ ਹੋਣ, ਤਾਂ ਤੁਹਾਨੂੰ ਓਪਰਾ ਬੰਦਾ ਜਿਹੜਾ ਘਰ ਦੇ ਵਿੱਚ ਰਹਿਣ ਲਈ ਨਹੀਂ ਰੱਖਣਾ ਚਾਹੀਦਾ। ਖਾਸ ਕਰਕੇ ਜਿਵੇਂ ਕਿ ਦਿਓਰ ਜੇਠ ਤੁਹਾਡੇ ਰਿਸ਼ਤੇਦਾਰੀ ਦੇ ਵਿੱਚ ਲੱਗਦੇ ਨੇ, ਜਿੱਦਾਂ ਉਸਦੇ ਮਾਮੇ ਦਾ ਬੇਟਾ ਸੀ, ਤਾਂ ਇੱਦਾਂ ਦੇ ਰਿਸ਼ਤੇਦਾਰਾਂ ਨੂੰ ਉਦੋਂ ਤੁਹਾਨੂੰ ਅਵਾਇਡ ਆ ਜਿਹੜਾ ਕਰ ਦੇਣਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਜ਼ਮਾਨਾ ਬਹੁਤ ਖਰਾਬ ਹੋ ਚੁੱਕਿਆ ਜੀ। ਤੇ ਜੇ ਤੁਸੀਂ ਆਪਣੇ ਪਰਿਵਾਰ ਦੀ ਭਲਾਈ ਚਾਹੁੰਦੇ ਹੋ ਤਾਂ ਕਦੇ ਵੀ ਅਣਜਾਣ ਬੰਦੇ ਨੂੰ ਜਾਂ ਦੂਰ ਦੇ ਕਿਸੇ ਵੀ ਰਿਸ਼ਤੇਦਾਰ ਨੂੰ ਲੰਬਾ ਸਮਾਂ ਆਪਣੇ ਘਰ ਦੇ ਵਿੱਚ ਰਹਿਣ ਲਈ ਨਾ ਕਹੋ।